ਸਤਿ ਸ਼੍ਰੀ ਅਕਾਲ ਜੀ। Today Time TV ਦੇਖਣ ਵਾਲੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਇਸ ਵਾਰ ਦਾ 17ਵਾਂ ਜਿਹੜਾ ਕਿ ਵਿਰਾਸਤ ਮੇਲਾ ਹੋ ਰਿਹਾ ਹੈ। ਅੱਜ ਅਸੀਂ ਖੜ੍ਹੇ ਹਾਂ ਵਿਰਾਸਤੀ ਪਿੰਡ ਜੈਪਾਲਗੜ੍ਹ ਦੇ ਵਿੱਚ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਤਿਆਰੀਆਂ ਚੱਲ ਰਹੀਆਂ ਨੇ ਚਾਰੇ ਪਾਸੇ ਮੇਲੇ ਦੀਆਂ। 9, 10 ਤੇ 11 ਜਿਹੜੀ ਫਰਵਰੀ ਹੈ, ਉਸ ਨੂੰ ਮੇਲਾ ਹੋ ਰਿਹਾ ਹੈ। ਔਰ ਜਿਹੜੇ ਸਾਡੇ ਮੁੱਖ ਪ੍ਰਬੰਧਕਾਂ ਦੇ ਵਿੱਚੋਂ ਕਹਿ ਲਈਏ ਤਾਂ ਸਾਡੇ ਬਹੁਤ ਸਤਿਕਾਰਯੋਗ, ਜਿਹੜੇ ਕਿ ਬਹੁਤ ਕਾਫੀ ਸਮੇਂ ਤੋਂ ਅੱਗੇ ਇਤਿਹਾਸਕਾਰ ਵੀ ਨੇ, ਕਾਫੀ ਸਮੇਂ ਤੋਂ ਇਹਨਾਂ ਵਿਸ਼ਿਆਂ ਦੇ ਉੱਪਰ ਉਹ ਜਿਹੜੇ ਪੰਜਾਬ ਪੰਜਾਬੀਅਤ ਨੂੰ ਸਮਰਪਿਤ ਨੇ ਔਰ ਇਹ ਮੇਲਾ ਵੀ ਇਹਨਾਂ ਦੇ ਕਹਿਣ ਮੁਤਾਬਕ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਹੈ। ਤਾਂ ਮੇਰੀ ਮੁਰਾਦ ਆ ਸਰਦਾਰ ਹਰਵਿੰਦਰ ਸਿੰਘ ਖਾਲਸਾ ਜੀ। ਖਾਲਸਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਮਾਲਵਾ ਹੈਰੀਟੇਜ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਜੀ, ਸੱਭਿਆਚਾਰਕ ਵਿਭਾਗ, ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ 17ਵਾਂ ਮੇਲਾ 9, 10, 11 ਫਰਵਰੀ ਨੂੰ ਵਿਰਾਸਤੀ ਪਿੰਡ ਜੈਪਾਲਗੜ੍ਹ ਵਿਖੇ ਲਗਾਇਆ ਜਾ ਰਿਹਾ। ਜੀ। ਇਹ ਮੇਲਾ ਜਿਹੜਾ ਹੈਗਾ ਮਾਂ ਬੋਲੀ ਪੰਜਾਬੀ ਨੂੰ ਸਮਰਪਿਤ ਹੈ ਤੇ ਮਾਂ ਬੋਲੀ ਪੰਜਾਬੀ ਨਾਲ ਸੰਬੰਧਿਤ ਹੀ ਅਸੀਂ ਇਸ ਮੇਲੇ 'ਚ ਸਾਰੀ ਕਾਰਵਾਈ ਕਰਨ ਲਈ ਅਸੀਂ ਤਿਆਰੀ ਕਰ ਰਹੇ ਹਾਂ ਤੇ ਸਾਰੇ ਵਰਕਰ ਜਿਹੜੇ ਹੈ ਪੂਰੀ ਤਨਦੇਹੀ ਨਾਲ ਪਿਛਲੇ ਕਈ ਦਿਨਾਂ ਤੋਂ ਲੱਗੇ ਹੋਏ ਨੇ ਤੇ ਸਾਰਾ ਕੰਮ ਨੇੜੇ ਹੋ ਗਿਆ ਵੀ ਛੇਤੀ ਛੇਤੀ ਕਵਰ ਕੀਤਾ ਜਾ ਸਕੇ। ਤੇ ਕਿਉਂਕਿ ਆਮ ਮੇਲੇ ਲਾਉਣੇ, ਗਾਇਕ ਬੁਲਾ ਕੇ ਇਕੱਲੇ ਵੀ ਸਟੇਜ ਤੇ ਚੜ੍ਹਾ ਦੇ, ਇੱਕੋ ਸੌਖੀ ਗੱਲ ਹੈ, ਜਿਹਨੂੰ ਮਰਜ਼ੀ ਗਾਇਕ ਬੁਲਾ ਲਓ ਜਾਂ ਉਹਨਾਂ ਦਾ ਪ੍ਰਬੰਧ ਕਰ ਲਓ। ਲੇਕਿਨ ਇੱਕ ਵਿਰਾਸਤੀ ਪਿੰਡ ਦੇ ਵਿੱਚ ਉਸ ਨਾਲ ਸੰਬੰਧਿਤ ਸਾਰਾ ਕੁਛ ਲਿਆਉਣਾ, ਇਹ ਬੜਾ ਔਖਾ ਹੁੰਦਾ, ਜਿਹਦੇ ਕਰਕੇ ਬੜੀ ਵੱਡੀ ਸਮੱਸਿਆ ਆ ਜਾਂਦੀ ਹੈ। ਤੇ ਇਹ ਜਿਹੜਾ ਸਾਡਾ 17ਵਾਂ ਮੇਲਾ ਹੈ, ਇਹਦੇ ਵਿੱਚ ਪਿਛਲੇ ਮੇਲਿਆਂ ਨਾਲੋਂ ਬਿਲਕੁਲ ਹੀ ਵੱਖਰਾ ਸਭ ਕੁਝ ਦੇਖਣ ਨੂੰ ਮਿਲੂਗਾ। ਤੇ ਬੱਚਿਆਂ ਦੇ ਨਾਲ ਆਉਣਗੇ ਤਾਂ ਉਹਨਾਂ ਨੂੰ ਇਸ ਪਿੰਡ ਦੇ ਵਿੱਚ ਪੰਜਾਬੀਅਤ ਹੀ ਪੰਜਾਬੀਅਤ ਤੇ ਊੜਾ ਆੜਾ ਹੀ ਨਜ਼ਰ ਆਊਗਾ। ਤੇ ਸਾਡੇ ਮਨ ਦੀ ਇੱਛਾ ਹੈ ਕਿ ਉਹ ਊੜੇ ਆੜੇ ਨਾਲ ਜੁੜੇ ਰਹਿਣ ਅਤੇ ਉਹਨਾਂ ਨੂੰ ਸਾਡੇ ਜਿਹੜੇ ਵਰਕਰ ਹਨ, ਉਹ ਇੱਕ ਇਹੋ ਜਿਹੀ ਸਲਿੱਪ ਦੇਣਗੇ, ਉਹ ਆਪਣੇ ਘਰ ਲੈ ਕੇ ਜਾਣ, ਆਪਣੇ ਬੱਚਿਆਂ ਨੂੰ ਦੇਣ, ਉਹਨੂੰ ਪੂਰੇ ਸੰਭਾਲ ਕੇ ਰੱਖਣਗੇ ਤੇ ਉਹਦੇ ਤੋਂ ਉਹਨਾਂ ਨੂੰ ਪੂਰੀ ਗਾਈਡੈਂਸ ਮਿਲੂਗੀ ਤੇ ਉਹਨਾਂ ਦੇ ਇੱਕ ਅੰਦਰ ਟੀਸ ਪੈਦਾ ਹੋਊਗੀ ਕਿ ਅਸੀਂ ਜਿਹੜੀ ਮਾਂ ਬੋਲੀ, ਜਿਹੜੀ ਸਾਨੂੰ ਸਭ ਕੁਛ ਜਿਹਦੀ ਬਦੌਲਤ ਸਭ ਕੁਛ ਪ੍ਰਾਪਤ ਹੋਇਆ, ਅਸੀਂ ਉਹਨੂੰ ਜੇ ਟੁੱਟ ਕੇ, ਜਿਵੇਂ ਕਿਹਾ ਜਾਂਦਾ ਨਾ ਵੀ ਜੇ ਮਾਂ ਬੋਲੀ ਜਿਹੜੇ ਭੁੱਲ ਜਾਵਾਂਗੇ ਤੇ ਕੱਖਾਂ ਵਾਂਗੂ ਰੁਲ ਜਾਵਾਂਗੇ, ਉਹ ਫਿਰ ਕੱਖਾਂ ਵਾਂਗੂ ਰੁਲਣ ਵਾਲੀ ਗੱਲ ਹੋ।
ਬਿਲਕੁਲ। ਧੰਨਵਾਦ ਖਾਲਸਾ ਸਾਹਿਬ, ਇਹਨਾਂ ਨੇ ਬੜੀ ਬੜੀ ਸੋਹਣੀ ਗੱਲ ਕੀਤੀ ਹੈ ਕਿ ਪੰਜਾਬੀ ਭੁੱਲ ਜਾਓਗੇ ਤਾਂ ਕੱਖਾਂ ਵਾਂਗੂ ਰੁਲ ਜਾਓਗੇ। ਸੋ ਇਸੇ ਤਰ੍ਹਾਂ ਹੀ ਕਹਿੰਦੇ ਆ ਕਿ ਜੇ ਢੋਲ ਫੱਟ ਜਾਵੇ, ਜੇ ਢੋਲ ਫੱਟ ਜਾਵੇ ਤਾਂ ਡੱਗਾ ਵੀ ਨਹੀਂ ਰਹਿੰਦਾ, ਜਿਹੜਾ ਆਪਣਾ ਪਿੱਛਾ ਭੁੱਲ ਜਾਵੇ ਉਹਦਾ ਅੱਗਾ ਵੀ ਨਹੀਂ ਰਹਿੰਦਾ। ਸੋ ਇਹ ਬਹੁਤ ਜ਼ਰੂਰੀ ਹੈ ਇਹ ਗੱਲਾਂ ਜਿਹੜੀਆਂ ਵਿਰਾਸਤੀ ਜਿਹੜੀਆਂ ਚੀਜ਼ਾਂ, ਜਿਹੜੀਆਂ ਵਿਰਾਸਤ ਨਾਲ ਜੁੜੀਆਂ ਚੀਜ਼ਾਂ ਨੂੰ ਬੱਚਿਆਂ ਨੂੰ ਜਾਣੂ ਕਰਵਾਉਣਾ। ਸੋ ਮਾਨ ਸਾਹਿਬ, ਕੀ ਤੁਹਾਨੂੰ ਲੱਗਦਾ ਹੈ ਕਿ ਐਤਕੀ ਲੋਕਾਂ ਦਾ ਸੈਲਾਬ ਉਮੜੂਗਾ ਪਹਿਲਾਂ ਨਾਲੋਂ ਜ਼ਿਆਦਾ, ਕਿਉਂਕਿ ਇਸ ਵਾਰ ਸਹਿਯੋਗ ਵੀ ਹੈ ਸੈਰ ਸਪਾਟਾ ਔਰ ਸੱਭਿਆਚਾਰਕ ਮਾਮਲੇ ਵਿਭਾਗ ਦਾ, ਔਰ ਤਿਆਰੀਆਂ ਵੀ ਪਹਿਲਾਂ ਦੇ ਨਾਲੋਂ ਜ਼ੋਰਾਂ ਸ਼ੋਰਾਂ ਨਾਲ ਮੈਂ ਦੇਖ ਰਿਹਾ ਜਿਵੇਂ ਕਿ, ਤਾਂ ਕੀ ਤੁਸੀਂ ਕਹਿਣਾ ਚਾਹੋਗੇ?
ਬਿਲਕੁਲ ਜੀ, ਪਹਿਲਾਂ ਜਿਹੜਾ ਇਹ ਮੇਲਾ ਹੈ, 16 ਮੇਲੇ ਸਾਡੀ ਸੰਸਥਾ ਨੇ ਲਾਏ ਆ, ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਨੇ, ਸਾਡੇ ਪ੍ਰਧਾਨ ਹਰਵਿੰਦਰ ਸਿੰਘ ਜੀ ਖਾਲਸਾ, ਉਹਨਾਂ ਦੀ ਅਗਵਾਈ 'ਚ। ਪਹਿਲੀ ਵਾਰ ਸਰਕਾਰ ਦਾ ਵੱਡਾ ਸਹਿਯੋਗ ਸਾਨੂੰ ਮਿਲਿਆ ਔਰ ਸਾਨੂੰ ਉਮੀਦ ਹੈ ਵੀ ਜਿਹੜੀਆਂ ਆਈਟਮਾਂ ਅਸੀਂ ਫੰਡਾਂ ਦੀਆਂ ਕਮੀਆਂ ਹੁੰਦੀਆਂ ਸੰਸਥਾਵਾਂ ਕੋਲੇ, ਕਿਉਂਕਿ ਪੈਸੇ ਅਸੀਂ ਆਪਸ ਵਿੱਚ ਹੀ ਮੈਂਬਰ ਪਾ ਕੇ ਮੇਲਾ ਜਿਹੜਾ ਕਰਾਉਂਦੇ ਸੀ, ਕੋਈ ਵੱਡਾ ਕਲਾਕਾਰ ਵੀ ਅਸੀਂ ਸੱਦ ਨਹੀਂ ਪਾਉਂਦੇ ਸੀ ਜਾਂ ਜਿਹਨੂੰ ਸੱਦਦੇ ਸੀ ਉਹਨੂੰ ਕੋਈ ਭੇਟਾ ਵੀ ਨਹੀਂ ਦੇ ਪਾਉਂਦੇ ਸੀ। ਸਾਡਾ ਵੱਡਾ ਸਹਿਯੋਗ ਸਾਰੇ ਕਲਾਕਾਰ ਵੀ ਕਰਦੇ ਰਹੇ ਨੇ। ਸੋ ਇਸ ਵਾਰ ਸਰਕਾਰ ਦੇ ਸੱਭਿਆਚਾਰਕ ਵਿਭਾਗ ਹੈ ਜਿਹੜਾ ਆਪਣਾ, ਇਹਨਾਂ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੱਡਾ ਸਹਿਯੋਗ ਹੈ। ਔਰ ਐਤਕੀ ਸਾਨੂੰ ਲੱਗਦਾ ਮੇਲੇ 'ਚ ਨਵੀਆਂ ਆਈਟਮਾਂ ਵੀ ਕਾਫੀ ਆ ਰਹੀਆਂ ਨੇ ਜਿਹੜੀਆਂ ਅਸੀਂ ਪਹਿਲਾਂ ਨਹੀਂ ਲਿਆ ਪਾਏ। ਉਹਦੇ ਨਾਲ ਲੋਕਾਂ ਦਾ ਵੱਡਾ ਜਿਹੜਾ ਜਨ ਸਮੂਹ ਹੈ ਉਹ ਮੇਲੇ ਦੇ ਵਿੱਚ ਸ਼ਾਮਲ ਹੋ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਚੇਅਰਮੈਨ ਜਿਹੜੇ ਕਿ ਮੇਲਾ ਕਮੇਟੀ ਚਮਕੌਰ ਸਿੰਘ ਮਾਨ ਜੀ, ਮਾਲਵਾ ਹੈਰੀਟੇਜ ਅਤੇ ਸੱਭਿਆਚਾਰਕ ਫਾਊਂਡੇਸ਼ਨ ਦੇ ਜਨਰਲ ਸਕੱਤਰ ਸੁਖਦੇਵ ਸਿੰਘ ਗਰੇਵਾਲ ਸਾਹਿਬ ਮੇਰੇ ਨਾਲ ਨੇ। ਤਾਂ ਗਰੇਵਾਲ ਸਾਹਿਬ, ਤੁਹਾਨੂੰ ਕੀ ਲੱਗਦਾ ਕਿ ਮਨੋਰੰਜਨ ਤੋਂ ਇਲਾਵਾ ਗੀਤ ਸੰਗੀਤ ਦਾ ਪ੍ਰੋਗਰਾਮ ਤਾਂ ਹੈ ਹੀ, ਵੱਖ-ਵੱਖ ਕਲਾਕਾਰ ਜਿਹੜੇ ਬੁਲਾਏ ਗਏ ਨੇ ਜਾਂ ਜਿਹੜੇ ਉੱਘੇ ਗਾਇਕ, ਸੂਫੀ ਗਾਇਕ ਕੰਵਰ ਗਰੇਵਾਲ ਨੇ, ਇਸ ਤੋਂ ਇਲਾਵਾ ਹੋਰ ਕੁਝ ਤੁਹਾਨੂੰ ਕੀ ਲੱਗਦਾ ਕਿ ਕੁਝ ਸਿੱਖਣ ਦੇ ਲਈ, ਜਿਵੇਂ ਕਿ ਮਾਪਿਆਂ ਨੂੰ ਖਾਲਸਾ ਜੀ ਵੱਲੋਂ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਉਣ, ਤਾਂ ਕੀ ਉਹ ਚੀਜ਼ਾਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਸਿੱਖਣ ਦੇ ਲਈ ਇੱਥੇ ਹੋਣਗੀਆਂ?
ਬਹੁਤ ਬਹੁਤ ਧੰਨਵਾਦ ਚੀਮਾ ਸਾਹਿਬ। ਮੈਂ ਦੱਸਣਾ ਚਾਹਾਂਗਾ ਕਿ ਜੋ ਇਸ ਮੇਲੇ ਦੇ ਵਿੱਚ ਅਸੀਂ ਬਾਕੀ ਮੇਲਿਆਂ ਨਾਲੋਂ ਵੱਖਰੇ ਤੌਰ ਤੇ ਮਨੋਰੰਜਨ ਤੋਂ ਇਲਾਵਾ ਜੋ ਸਮਾਜ ਦੀਆਂ ਪੁਰਾਣੀਆਂ ਰਵਾਇਤਾਂ, ਕਵੀਸ਼ਰੀ ਨੇ, ਗਵੰਤਰੀ ਨੇ ਜਾਂ ਪੁਰਾਣੇ ਦੇਸੀ ਘੋਲ ਨੇ, ਦੇਸੀ ਖੇਡਾਂ ਨੇ, ਇਹ ਸਾਰੀਆਂ ਆਈਟਮਾਂ ਨੂੰ ਇਸ ਮੇਲੇ ਵਿੱਚ ਸਾਜ਼ਗਾਰ ਕੀਤਾ ਜਾਊਗਾ। ਇਸ ਤੋਂ ਇਲਾਵਾ ਜਿਵੇਂ ਪੁਰਾਣੇ ਪਿੰਡਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਵਿਰਾਸਤੀ ਖੂਹ ਬਣਾਇਆ ਹੈ, ਪਿੰਡਾਂ ਵਿੱਚੋਂ ਜਿਵੇਂ ਪਾਣੀ ਲੈ ਕੇ ਆਂਦਾ ਜਾਂਦਾ ਸੀ ਜਾਂ ਜਿਹੜੀਆਂ ਆਪਾਂ ਪੁਰਾਣੀਆਂ ਖੇਡਾਂ ਹੈ, ਉਹ ਸਾਰੀਆਂ ਬੱਚਿਆਂ ਨੂੰ ਇੱਥੇ ਖੇਡ ਕੇ ਵਿਖਾਵਾਂਗੇ। ਪੁਰਾਣੀਆਂ ਆਈਟਮਾਂ ਦੀਆਂ ਪ੍ਰਦਰਸ਼ਨੀਆਂ ਬਹੁਤ ਸਾਰੀਆਂ ਦੂਰੋਂ ਦੂਰੋਂ ਆ ਰਹੀਆਂ, ਜਿਹੜੀਆਂ ਕਿ ਅੱਗੇ ਅਸੀਂ ਕੁਝ ਫੰਡਾਂ ਦੀ ਘਾਟ ਕਰਕੇ ਨਹੀਂ ਕਰ ਸਕਦੇ ਸੀ, ਪਰ ਹੁਣ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਬਠਿੰਡਾ ਅਤੇ ਪੰਜਾਬ ਸਰਕਾਰ, ਸੈਰ ਸਪਾਟਾ ਅਤੇ ਸੱਭਿਆਚਾਰਕ ਵਿਭਾਗ ਦਾ ਬਹੁਤ ਵੱਡਾ ਸਹਿਯੋਗ ਸਾਨੂੰ ਪਹਿਲੀ ਵਾਰ ਮਿਲਿਆ ਹੈ ਤੇ ਸਾਡੇ ਹਰਵਿੰਦਰ ਸਿੰਘ ਜੀ ਖਾਲਸਾ ਪ੍ਰਧਾਨ ਜੀ ਦੀ ਅਗਵਾਈ ਵਿੱਚ ਅਸੀਂ ਜੋ ਪਿਛਲੇ 16 ਸਾਲਾਂ ਵਿੱਚ ਇਹ ਮੇਲਾ ਸਾਜ਼ਗਾਰ ਕੀਤਾ, ਪਰ ਹੁਣ ਇਹ ਸਹਿਯੋਗ ਦੇ ਨਾਲ ਮੈਨੂੰ ਲੱਗਦਾ ਵੀ ਇਹ ਆਪਣੀਆਂ ਪੂਰਨ ਬੁਲੰਦੀਆਂ ਤੇ ਹੋਊਗਾ। ਸੋ ਇਹ ਜਿਹੜਾ ਹੈ, ਮੈਂ ਆਸ ਕਰਦਾ ਵੀ ਪਿਛਲੇ ਸਾਰੇ ਮੇਲਿਆਂ ਨਾਲੋਂ ਇਹ ਮੇਲਾ ਬਹੁਤ ਉੱਚੇ ਪੱਧਰ ਤੇ ਹੋਊਗਾ।
ਜੀ, ਬਹੁਤ ਬਹੁਤ ਧੰਨਵਾਦ ਸੁਖਦੇਵ।